ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਸਵੇਰੇ ਟਾਈਮ ਨਾਲ ਸਵੇਰੇ 3:30 ਵਜੇ ਉੱਠ ਪਏ ਸੀ ਤੇ ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਚ ਮੱਥਾ ਟੇਕਿਆ। ਉੱਥੋਂ ਦੇ ਅਲੌਕਿਕ ਦ੍ਰਿਸ਼ ਨਾਲ ਰੂਹ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ। ਸਵਰਗ ਆ, ਇਸ ਤੋਂ ਉੱਪਰ ਸਵਰਗ ਨਹੀਂ ਹੋ ਸਕਦਾ ਤੇ ਬਹੁਤ ਹੀ ਆਨੰਦ ਆਇਆ। ਸਰਬੱਤ ਦਾ ਭਲਾ ਮੰਗਿਆ ਤੇ ਮੱਥਾ ਟੇਕਣ ਤੋਂ ਬਾਅਦ, ਲੰਗਰ ਛਕਣ ਤੋਂ ਬਾਅਦ ਅਸੀਂ ਵਾਪਸ ਯਾਤਰਾ ਸ਼ੁਰੂ ਕਰਤੀ। ਤੇ ਦੇਖੋ ਕਿੱਡਾ ਸੋਹਣਾ ਫੁਆਰਾ ਚੌਕ ਦਾ ਦ੍ਰਿਸ਼ ਆ। ਤੇ ਆਹ ਸਾਹਮਣੇ ਪਾਰਕਿੰਗ ਆ, ਆਪਾਂ ਇੱਥੇ ਗੱਡੀ ਸਟੇ ਕੀਤੀ ਸੀ। ਪਾਰਕਿੰਗ ਦੇ ਦੂਜੇ ਫਲੋਰ ਤੇ ਆਪਣੀ ਗੱਡੀ ਖੜ੍ਹੀ ਸੀ ਤੇ ਗੱਡੀ 'ਚ ਸਾਰਾ ਸਮਾਨ ਰੱਖਣ ਤੋਂ ਬਾਅਦ ਅਸੀਂ ਵਾਪਸ ਚੱਲ ਪਏ ਤੇ ਆਉਂਦੇ ਸ਼ਹੀਦ ਬਾਬਾ ਨੌਧ ਸਿੰਘ ਜੀ ਦੇ ਗੁਰੂ ਘਰ ਮੱਥਾ ਟੇਕਿਆ। ਤੇ ਬਾਬਾ ਨੌਧ ਸਿੰਘ ਜੀ ਨੇ ਮੁਗਲਾਂ ਤੇ ਛਾਪਾਮਾਰੀ ਦੌਰਾਨ ਗਰੀਲਾ ਵਾਰ ਤੇ ਮੁਗਲਾਂ ਨਾਲ ਲੋਹਾ ਲਿਆ ਸੀ ਤੇ ਸ਼ਹੀਦ ਹੋਏ ਸੀ। ਮੱਥਾ ਟੇਕਣ ਤੇ ਲੰਗਰ ਛਕਣ ਤੋਂ ਬਾਅਦ ਅਸੀਂ ਚੱਲ ਪਏ। ਇਹ ਗੁਰੂ ਘਰ ਤਰਨਤਾਰਨ ਤੇ ਅੰਮ੍ਰਿਤਸਰ ਰੋਡ ਤੇ ਪੈਂਦਾ ਹੈ। ਤੇ ਉਸ ਤੋਂ ਬਾਅਦ ਅਸੀਂ ਬਾਬੇ ਬੁੱਢੇ ਮੱਥਾ ਟੇਕਿਆ ਤੇ ਰੂਹ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ ਤੇ ਸਰਬੱਤ ਦਾ ਭਲਾ ਮੰਗਿਆ। ਮੱਥਾ ਟੇਕਿਆ ਤੇ ਰੂਹ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ। ਤੇ ਮੌਸਮ ਬਹੁਤ ਵਧੀਆ ਸੀ, ਠੰਡਾ ਸੀ, ਕਿਉਂਕਿ 2-3 ਦਿਨ ਹੋ ਗਏ ਬਹੁਤ ਜ਼ਿਆਦਾ ਹੁੰਮਸ ਪੈ ਰਹੀ ਸੀ ਤੇ ਬਹੁਤ ਵਧੀਆ ਲੱਗ ਰਿਹਾ, ਮੌਸਮ ਬਹੁਤ ਵਧੀਆ, ਯਾਤਰਾ ਬਹੁਤ ਵਧੀਆ ਹੋਈ। ਅਸੀਂ ਲੰਗਰ ਛਕਣ ਤੋਂ ਬਾਅਦ ਚ ਅਸੀਂ ਵਾਪਸ ਆਏ ਤੇ ਰਸਤੇ ਵਿੱਚ ਅਸੀਂ ਚਾਹ ਪਾਣੀ ਪੀਤਾ ਤੇ ਸਟੇ ਕੀਤਾ, ਕਿਉਂਕਿ ਰਸਤਾ ਵਾਹਵਾ ਲੰਮਾ ਸੀ। ਤੇ ਬਹੁਤ ਵਧੀਆ ਇੱਥੇ ਬਰਗਰ ਸ਼ਰਗਰ ਖਾ ਕੇ ਤੇ ਅਸੀਂ ਦੁਬਾਰਾ ਵਾਪਸ ਘਰ ਵੱਲ ਚੱਲ ਪਏ। ਤੇ ਅਸੀਂ ਜਾਣ ਲੱਗੇ ਤਾਂ ਗਏ ਸੀ ਬਰਨਾਲਾ ਸਾਈਡ ਤੋਂ ਤੇ ਆਉਣ ਲੱਗਿਆਂ ਅਸੀਂ ਬਠਿੰਡਾ ਸਾਈਡ ਤੋਂ ਆਏ ਤੇ ਅਸੀਂ ਬਠਿੰਡੇ ਪਹੁੰਚ ਗਏ ਸੀਗੇ। ਤੇ ਯਾਤਰਾ ਬਹੁਤ ਹੀ ਗੁਰੂ ਦੀ ਕਿਰਪਾ ਨਾਲ ਵਧੀਆ ਹੋਈ ਤੇ ਬਹੁਤ ਆਨੰਦ ਆਇਆ। ਤੇ ਪਰਮਾਤਮਾ ਸਰਬੱਤ ਦਾ ਭਲਾ ਕਰੇ ਤੇ ਬਹੁਤ ਵਧੀਆ ਲੱਗਿਆ ਤੇ ਬਹੁਤ ਆਨੰਦ ਆਇਆ ਤੇ ਸਾਡੀ ਯਾਤਰਾ ਸਫਲ ਹੋਈ ਆ। ਤੇ ਗੱਡੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਪ ਤੁਹਾਨੂੰ ਵਲੌਗ ਬਹੁਤ ਵਧੀਆ ਲੱਗਿਆ ਹੋਵੇਗਾ। ਤੇ ਅਸੀਂ ਵਾਪਸ ਯਾਤਰਾ ਕਰਕੇ ਘਰ ਵੱਲ ਜਾਂਦੇ ਹੋਏ, ਕਿਉਂਕਿ 4, 4.5 ਘੰਟਿਆਂ ਦਾ ਰਸਤਾ ਸੀਗਾ ਤੇ ਬਠਿੰਡਾ ਸਾਈਡ ਦੀ ਰੋਡ ਬਹੁਤ ਵਧੀਆ ਤੇ ਬਹੁਤ ਚੰਗਾ ਬਣਿਆ। ਬਰਨਾਲਾ ਸਾਈਡ ਤੱਕ ਤਾਂ ਥੋੜ੍ਹਾ ਜਿਹਾ ਟੁੱਟ ਫੁੱਟ ਸੀ, ਪਰ ਬਠਿੰਡੇ ਤੋਂ ਤਲਵੰਡੀ ਹੁੰਦਿਆਂ ਹੋਇਆਂ ਰੋਡ ਬਹੁਤ ਹੀ ਸ਼ਾਨਦਾਰ ਤੇ ਬਾਕਮਾਲ ਸੀ ਤੇ ਰਸਤੇ 'ਚ ਡਰਾਈਵਿੰਗ ਕਰਨ ਦਾ ਬਹੁਤ ਮਜ਼ਾ ਆਇਆ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਵੀਡੀਓ ਵਲੌਗ ਚੰਗਾ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।